ਸਲੋਕ ਮਹਲਾ ਪਹਿਲਾ। ਪੜ ਪੜ ਗੱਡੀ ਲਦੀਐ, ਪੜ ਪੜ ਭਰੀਏ ਸਾਥ। ਪੜ ਪੜ ਬੇੜੀ ਪਾਈਏ, ਪੜ ਪੜ ਗੱਡੀਆ ਖਾਤ। ਪੜੀਏ ਜੇਤੇ ਬਰਸ ਬਰਸ, ਪੜੀਏ ਜੇਤੇ ਮਾਸ। ਪੜੀਏ ਜੇਤੀ ਆਰਜਾ, ਪੜੀਏ ਜੇਤੇ ਸਾਸ। ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਚਖਣਾ ਚਾਖ। ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਚਖਣਾ ਚਾਖ। ਇਹ ਸ਼ਬਦ ਪਹਿਲੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਰਾਗ ਆਸਾ ਦੇ ਵਿੱਚ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ ਚਾਰ ਸੌ ਸਤਾਹਠ ਤੇ ਸੁਸ਼ੋਭਿਤ ਹੈ। ਸੋ ਮਹਾਰਾਜ ਸਮਝਾ ਰਹੇ ਆ ਜੀਵ ਨੂੰ ਕਿ ਜਿੰਨਾ ਮਰਜ਼ੀ ਅਸੀਂ ਗ੍ਰੰਥਾਂ ਨੂੰ, ਕਿਤਾਬਾਂ ਨੂੰ, ਸ਼ਾਸਤਰਾਂ ਨੂੰ ਪੜ੍ਹ ਲਈਏ, ਵੇਦਾਂ ਨੂੰ ਪੜ੍ਹ ਲਈਏ, ਇੱਥੇ ਤੱਕ ਉਹ ਕਹਿੰਦੇ ਆ ਕਿ ਜਿੰਨਾ ਵੀ ਤੇਰੀ ਆਰਜਾ ਹੈ ਪੂਰੀ ਦੀ ਪੂਰੀ ਤੂੰ ਲਾ ਕੇ ਪੜ੍ਹਦਾ ਰਹਿ, ਪੜ੍ਹਨ ਦੇ ਨਾਲ ਕੁਛ ਨਹੀਂ ਬਣਨਾ, ਕਿਉਂਕਿ ਪੜ੍ਹਨ ਦੇ ਨਾਲ ਤਾਂ ਹੋਰ ਤੇਰੇ ਵਿੱਚ ਹਉਮੈ ਪੈਦਾ ਹੁੰਦੀ ਹੈ, ਹੰਕਾਰ ਪੈਦਾ ਹੁੰਦਾ, ਦੂਸਰੇ ਦੇ ਨਾਲ ਵਾਦ ਵਿਵਾਦ ਕਰਦਾ। ਚਰਚਾ ਕਰਨੀ ਅੱਛੀ ਹੈ, ਚੰਗੀ ਹੈ, ਪਰ ਤੈਨੂੰ ਪੜ੍ਹਾਈ ਦਾ ਜਦੋਂ ਹੰਕਾਰ ਆਉਂਦਾ ਤਾਂ ਉਹ ਸਭ ਤੋਂ ਮਾੜਾ ਹੈ। ਸੋ ਸਤਿਗੁਰੂ ਨਾਨਕ ਪਾਤਸ਼ਾਹ ਜੋ ਸਮਝਾ ਰਹੇ ਹੈ ਕਿ ਅੰਦਰ ਜੋ ਤੇਰੇ ਹੋਣਾ ਚਾਹੀਦਾ, ਪੜ੍ਹਨ ਤੋਂ ਬਾਅਦ ਅਗਰ ਤੂੰ ਉਸ ਨੂੰ ਜ਼ਬਾਨ ਦੇ ਨਾਲ ਸਿਮਰਨ ਨਾ ਕੀਤਾ ਔਰ ਸਿਮਰਨ ਤੇਰਾ ਹੁੰਦੇ ਹੁੰਦੇ ਉਹ ਤੇਰੇ ਕੰਨਾਂ ਰਾਹੀਂ ਸੁਣ ਕੇ ਹਿਰਦੇ ਤੱਕ ਨਾ ਪਹੁੰਚਿਆ, ਤਾਂ ਫਿਰ ਕਿਸੇ ਕੰਮ ਦਾ ਵੀ ਤੇਰਾ ਸਿਮਰਨ ਨਹੀਂ। ਬਾਕੀ ਤੇਰੀਆਂ ਪੜ੍ਹਾਈਆਂ ਜਿਹੜੀਆਂ ਉਹ ਇੱਕ ਵਿਸ਼ੇ ਵਿਕਾਰਾਂ ਦਾ ਤੇਰੇ ਲਈ ਸਾਧਨ ਬਣ ਜਾਣਗੀਆਂ, ਕਿਉਂਕਿ ਤੇਰੇ ਲਈ ਹਉਮੈ ਜਿਹੜੀ ਹੈ ਉਹ ਸਭ ਤੋਂ ਮਾੜੀ ਹੈ। ਹੰਕਾਰ ਜਿਹੜਾ ਹੈ ਤੇਰੇ ਵਿੱਚ ਆ ਰਿਹਾ। ਜੀਵ ਨੂੰ ਲੱਗਦਾ ਹੈ ਕਿ ਜਿਹੜਾ ਘੱਟ ਪੜ੍ਹਿਆ ਮੈਂ ਉਹਦੇ ਨਾਲ ਗੱਲ ਨਹੀਂ ਕਰਨੀ, ਫਿਰ ਉਹਨੂੰ ਲੱਗਦਾ ਕਿ ਹੋਰ ਮੈਂ ਪੜ੍ਹ ਲਿਆ, ਫਿਰ ਉਹਦੇ ਤੋਂ ਉੱਤੇ ਜਿਹੜਾ ਪੜ੍ਹਿਆ ਉਹਦੇ ਨਾਲ ਗੱਲ ਨਹੀਂ ਕਰਨੀ। ਸੋ ਉਹਨੂੰ ਇਹ ਲੱਗਦਾ ਕਿ ਮੈਂ ਪਤਾ ਨਹੀਂ ਕਿੰਨੀਆਂ ਕੁ ਕਿਤਾਬਾਂ ਪੜ੍ਹ ਲਈਆਂ, ਕਿੰਨੇ ਕੁ ਗ੍ਰੰਥ ਪੜ੍ਹ ਲਏ। ਪੜ੍ਹਨ ਦੇ ਨਾਲ ਤਾਂ ਕੁਛ ਨਹੀਂ ਬਣ ਸਕਦਾ। ਖੇਡ ਤਾਂ ਇੱਕ ਸ਼ਬਦ ਦੀ ਹੈ, ਖੇਡ ਤਾਂ ਇੱਕ ਛਿੰਨ ਦੀ ਹੈ।
ਪਰਮਾਤਮਾ ਦੇ ਨਾਲ ਉਦੋਂ ਬੰਦਾ ਮਿਲਦਾ ਹੈ, ਜਿਵੇਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਣੀ ਚ ਕਹਿ ਰਹੇ ਹੈ, ਮਨ ਵਚ ਕਰਮ ਰਸ ਕਸੇ ਲਵਾਨਾ। ਮਨ ਵੀ, ਬਚਨ ਵੀ ਤੇ ਕਰਮ ਵੀ, ਇਹ ਤਿੰਨੇ ਜਦੋਂ ਇਕਾਗਰਤਾ ਦੇ ਵਿੱਚ ਆ ਜਾਣਗੇ, ਫਿਰ ਤੂੰ ਜੋ ਪੜੂੰਗਾ ਉਹ ਤੇਰੇ ਕੰਮ ਦੀ ਗੱਲ ਹੈ। ਨਹੀਂ ਤਾਂ ਸੰਸਾਰਕ ਪੜ੍ਹਾਈਆਂ ਜਿਹੜੀਆਂ ਹੈ ਇਹ ਇੱਥੇ ਹੀ ਰਹਿ ਜਾਣੀਆਂ, ਤੇਰੇ ਨਾਲ ਕੁਛ ਨਹੀਂ ਜਾਣਾ। ਦੁਨੀਆ ਦੇ ਵਿੱਚ ਉੱਚਾ ਹੋ ਕੇ ਤੁਰ ਸਕਦਾ, ਤੂੰ ਕਹਿ ਸਕਦਾ ਕਿ ਮੈਂ ਇੰਨੀਆਂ ਪੜ੍ਹਾਈਆਂ ਕੀਤੀਆਂ, ਪਰ ਜਿੱਥੇ ਉਸ ਦੇ ਭਗਤ ਹੈ ਉੱਥੇ ਤੇਰੀ ਵੈਲਿਊ ਕੋਈ ਨਹੀਂ ਹੈ। ਇਸ ਚੀਜ਼ ਦੀ ਵੈਲਿਊ ਕੋਈ ਨਹੀਂ ਹੈ। ਕਿਉਂਕਿ ਜੇਕਰ ਆਪਾਂ ਜੀਵ ਅੱਜ ਵੀ ਦੇਖੇ ਜੋ ਬਾਣੀ ਗੁਰੂਆਂ ਨੇ ਰਚੀ ਹੈ, ਔਰ ਇੰਨੀ ਕੁ ਸੱਚ ਹੈ ਕਿ ਅੱਜ ਵੀ ਸੱਚ ਹੈ, ਪਹਿਲਾਂ ਵੀ ਸੱਚ ਸੀ, ਰਹਿਣੀ ਵੀ ਸੱਚ ਹੈ। ਇਹ ਕਿਸੇ ਇੱਕ ਜਗ੍ਹਾ ਲਈ ਨਹੀਂ, ਕਿਸੇ ਇੱਕ ਜੀਵ ਲਈ ਨਹੀਂ, ਕਿਸੇ ਇੱਕ ਫਿਰਕੇ ਲਈ ਨਹੀਂ, ਕਿਸੇ ਇੱਕ ਮਜ਼ਹਬ ਲਈ ਨਹੀਂ। ਇਹ ਪੂਰੇ ਦਾ ਪੂਰਾ ਉਹਨਾਂ ਨੇ ਜੋ ਵੀ ਅੰਦਰ ਉਹਨਾਂ ਨੂੰ ਨਜ਼ਰ ਆਇਆ, ਉਹਨਾਂ ਦੇ ਮੁਖਾਰ ਬਿੰਦ ਤੋਂ ਉਚਰੇ ਹੋਈ ਇਹ ਬਾਣੀ ਹੈ। ਕਿਉਂਕਿ ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਸੋ ਜੇਕਰ ਅਸੀਂ ਕਹੀਏ ਕਿ ਪੜ੍ਹਾਈਆਂ ਜਿਹੜੀਆਂ ਇਸ ਲੈਵਲ ਤੇ ਪਹੁੰਚ ਸਕਦੀਆਂ, ਨਹੀਂ ਪਹੁੰਚ ਸਕਦੀਆਂ, ਕਿਉਂਕਿ ਸ਼ਬਦ ਦਾ ਅਭਿਆਸ ਜਿਹੜਾ ਹੈ ਉਹਨੂੰ ਕਰਨਾ ਜਿਹੜਾ ਬੜਾ ਹੀ ਕਠਿਨ ਹੈ। ਸੋ ਸ਼ਬਦ ਦੇ ਵਿੱਚ ਸਤਿਗੁਰ ਪਾਤਸ਼ਾਹ ਸਮਝਾ ਰਹੇ ਹੈ, ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਏ ਸਾਥ। ਕਹਿੰਦੇ ਇੰਨਾ ਕੁ ਕਿਤਾਬਾਂ ਪੜ੍ਹ ਲਓ, ਇੰਨੇ ਕੁ ਗ੍ਰੰਥ ਪੜ੍ਹ ਲਓ, ਇੰਨੇ ਕੁ ਵੇਦ ਸ਼ਾਸਤਰ ਪੜ੍ਹ ਲਓ ਕਿ ਗੱਡੀਆਂ ਲੱਦੀਆਂ ਜਾ ਸਕਣ। ਪੜ ਪੜ ਭਰੀਏ ਸਾਥ। ਕਹਿੰਦੇ ਉਹਨਾਂ ਨੂੰ ਜੇਕਰ ਆਪਾਂ ਸਾਥ ਲੈ ਕੇ ਚੱਲਣਾ ਹੋਵੇ ਤਾਂ ਫਿਰ ਸਾਨੂੰ ਗੱਡਿਆਂ ਦੀ ਲੋੜ ਪਊਗੀ, ਪਰ ਨਾਮ ਦਾ ਜਿਹੜਾ ਸ਼ਬਦ ਹੈ ਉਹਦੇ ਲਈ ਤਾਂ ਕਿਸੇ ਗੱਡਿਆਂ ਦੀ ਲੋੜ ਨਹੀਂ ਪੈਂਦੀ। ਇਹ ਸੰਸਾਰਕ ਕਿਤਾਬਾਂ ਦੀ ਜਿਹੜੀ ਹੈ ਇਹਦੀ ਲੋੜ ਜਾਪਦੀ ਹੈ, ਕਿਉਂਕਿ ਜਿਨ੍ਹਾਂ ਨੇ ਇਹ ਬਾਣੀ ਰਚੀ ਹੈ, ਜਿਨ੍ਹਾਂ ਦੇ ਮੁਖਾਰ ਬਿੰਦ ਤੋਂ ਸ਼ਬਦ ਨਿਕਲੇ, ਉਹ ਤਾਂ ਬਿਰਲੇ ਹੀ ਹਨ, ਕਿਉਂਕਿ ਉਹਨਾਂ ਨੇ ਹਰ ਇੱਕ ਚੀਜ਼ ਨੂੰ ਜ਼ਿੰਦਗੀ ਦੇ ਵਿੱਚ ਆਪਣੇ ਢਾਲਿਆ। ਔਰ ਉਹ ਜਿਹੜੀ ਬਾਣੀ ਹੈ, ਜਿੱਦਾਂ ਜਿੱਦਾਂ ਬੰਦਾ ਇਹਦੇ ਵਿੱਚ ਅੱਗੇ ਨੂੰ ਜਾਂਦਾ, ਸ਼ਬਦ ਦਾ ਅਭਿਆਸ ਕਰਦਾ, ਉਹਦੇ ਵਿੱਚ ਨਿਮਰਤਾ ਆਉਂਦੀ ਹੈ। ਪਰ ਸੰਸਾਰਕ ਪੜ੍ਹਾਈ ਦੇ ਨਾਲ ਹੰਕਾਰ ਆਉਂਦਾ ਹੈ। ਦੋਨੇ ਗੱਲਾਂ ਉਲਟੀ ਦਿਸ਼ਾ ਦੇ ਵਿੱਚ ਹੈ, ਕਿਉਂਕਿ ਸਤਿਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਹੈ ਕਿ ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਕੀ ਕਿਆ ਰੀਸ। ਉਹਨਾਂ ਦੀ ਪੜ੍ਹਾਈ ਤਾਂ ਇਹ ਕਹਿੰਦੀ ਹੈ ਕਿ ਚਰਨਾਂ ਦੇ ਵਿੱਚ ਬੈਠ ਜਾ, ਪਰ ਜਿਹੜੀ ਸੰਸਾਰਕ ਪੜ੍ਹਾਈਆਂ, ਜਿਹੜੀਆਂ ਗੱਡੇ ਲੱਦਣ ਵਾਲੀਆਂ ਪੜ੍ਹਾਈਆਂ, ਉਹ ਹੰਕਾਰ ਪੈਦਾ ਕਰਦੀਆਂ, ਉਹ ਦੂਸਰੇ ਦੇ ਨਾਲ ਨਫ਼ਰਤ ਪੈਦਾ ਕਰਦੀਆਂ, ਕਿਉਂਕਿ ਮਨ ਦੇ ਵਿੱਚ ਹੰਕਾਰ ਪੈਦਾ ਹੋ ਰਿਹਾ।
ਮੈਂ ਤਾਂ ਇੰਨੀਆਂ ਕਿਤਾਬਾਂ ਪੜ੍ਹ ਲਈਆਂ, ਮੈਂ ਤਾਂ ਇੰਨੀ ਹਿਸਟਰੀ ਪੜ੍ਹ ਲਈ, ਮੈਂ ਤਾਂ ਆਹ ਕੁਛ ਕਰ ਲਿਆ, ਪਰ ਮਨ ਦੇ ਵਿੱਚ ਹੰਕਾਰ ਆ ਗਿਆ। ਤੇ ਜੇ ਹੰਕਾਰ ਆ ਗਿਆ ਤਾਂ ਬਾਣੀ ਨੇ ਸਾਫ਼ ਹੀ ਕਹਿ ਦਿੱਤਾ, ਪੜ੍ਹਿਆ ਮੂਰਖ ਜਾਣੀਏ ਜੇ ਲਬ ਲੋਭ ਹੰਕਾਰ। ਉਹ ਤਾਂ ਕਹਿੰਦੇ ਪੜ੍ਹਿਆ ਹੀ ਨਹੀਂ, ਜੇ ਉਹਦੇ ਵਿੱਚ ਹੰਕਾਰ ਪੈਦਾ ਹੋ ਗਿਆ ਪੜ੍ਹਿਆ ਹੀ ਨਹੀਂ ਉਹ ਤਾਂ। ਸੋ ਇੱਥੇ ਸਤਿਗੁਰੂ ਨਾਨਕ ਪਾਤਸ਼ਾਹ ਜੋ ਸਮਝਾ ਰਹੇ ਆ ਕਿ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀਏ ਸਾਥ। ਕਿੰਨਾ ਕੁ ਆਪਾਂ ਪੜ੍ਹ ਲਵਾਂਗੇ? ਲੱਦ ਲਓ, ਕਹਿੰਦੇ ਗੱਡੇ ਲੱਦ ਲਓ ਪੜ੍ਹ ਪੜ੍ਹ ਕੇ। ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ। ਕਹਿੰਦੇ ਜਿੱਥੋਂ ਦੀ ਗੱਡੇ ਨਹੀਂ ਲੰਘਦੇ, ਮੰਨ ਲਓ ਸਮੁੰਦਰ ਆ ਗਿਆ, ਉੱਥੇ ਬੇੜੀ 'ਚ ਲੱਦ ਲਓ ਇੰਨੀਆਂ ਕਿਤਾਬਾਂ, ਦੂਸਰੇ ਪਾਰ ਲੈ ਜਾਣੀਆਂ ਆਪਾਂ। ਇੰਨੀਆਂ ਕਿ ਕਹਿੰਦੇ ਤੁਸੀਂ ਕਿਤਾਬਾਂ ਪੜ੍ਹ ਲਓ ਕਿ ਟੋਏ ਭਰੇ ਜਾ ਸਕਣ, ਖਾਤ, ਗੱਡੇ ਲੱਦ ਕੇ ਟੋਏ ਭਰੇ ਜਾ ਸਕਣ। ਪਰ ਪੜ੍ਹਿਆ ਜਿਹੜਾ ਹੈ ਉਹ ਜੇ ਕਿਸੇ ਇਸ ਜਨਮ ਨੂੰ ਸਹਾਈ ਨਹੀਂ, ਕਿਉਂਕਿ ਇਹ ਜਨਮ ਜਿਹੜਾ ਹੈ ਇਹ ਮਿਲਿਆ ਤੇ ਇਸ ਕਰਕੇ ਹੈ ਕਿ ਇਹਦੇ ਵਿੱਚ ਗਿਆਨ ਪ੍ਰਾਪਤ ਉਸ ਚੀਜ਼ ਦਾ ਕਰਨਾ ਜਿਸ ਚੀਜ਼ ਤੋਂ ਅਸੀਂ ਵਿਛੜੇ ਹੋਏ ਹਾਂ। ਅਸੀਂ ਉਹਦੇ ਨਾਲ ਮਿਲਣਾ ਕਿਵੇਂ ਹੈ? ਨਹੀਂ ਤਾਂ ਦੁਨੀਆ ਆਉਂਦੀ ਹੈ ਚਲੇ ਜਾਂਦੀ ਹੈ, ਲੇਕਿਨ ਅਸੀਂ ਇੱਥੇ ਜੋ ਜੀਵ ਦਾ ਮਕਸਦ ਆਉਣ ਦਾ ਹੈ ਕਿ ਜਿਸ ਪਰਮਾਤਮਾ ਨਾਲੋਂ ਆਤਮਾ ਵਿਛੜੀ ਹੋਈ ਹੈ ਉਹਦੇ ਵਿੱਚ ਮੇਲ ਹੋਣਾ। ਤੇ ਜੇ ਅਸੀਂ ਪੜ੍ਹੀ ਜਾ ਰਹੇ ਹਾਂ, ਸੰਸਾਰਕ ਗਿਆਨ ਨੂੰ ਪੜ੍ਹੀ ਜਾ ਰਹੇ ਹਾਂ, ਤਾਂ ਪੜ੍ਹ ਲਓ ਜਿੰਨਾ ਮਰਜ਼ੀ, ਉਹ ਕਹਿੰਦੇ ਕੋਈ ਇਹਦਾ ਮੀਨਿੰਗ ਨਹੀਂ ਰਹਿ ਜਾਂਦਾ ਜੇਕਰ ਅੰਦਰ ਤੁਹਾਡੇ ਨਿਮਰਤਾ ਨਹੀਂ ਆ ਰਹੀ। ਕਿਉਂਕਿ ਜਾਣਾ ਤਾਂ ਨਿਮਰਤਾ ਵੱਲ ਨੂੰ ਆ, ਸਹਿਜ ਅਵਸਥਾ 'ਚ ਜਾਣਾ, ਉਸ ਜਗ੍ਹਾ ਤੇ ਜਾਣਾ ਜਿਹਨੂੰ ਸੁੰਨ ਅਵਸਥਾ ਕਹਿੰਦੇ ਆ। ਸੁੰਨ ਅਵਸਥਾ ਉਦੋਂ ਹੀ ਆਊਗੀ ਜਦੋਂ ਮਨ ਇਕਾਗਰ ਹੋ ਜਾਊ, ਸਾਡੀਆਂ ਇੱਛਾਵਾਂ ਖਤਮ ਹੋ ਜਾਣਗੀਆਂ। ਤੇ ਇੱਥੇ ਤਾਂ ਉਲਟ ਹੋ ਜਾਣਾ ਕਿ ਪੜ੍ਹ ਕੇ ਅਸੀਂ ਦੂਸਰਿਆਂ ਦੇ ਨਾਲ ਐਸਾ ਵਾਦ ਵਿਵਾਦ ਦੇ ਵਿੱਚ ਪੈਣਾ ਕਿ ਦੂਸਰੇ ਨੂੰ ਅਸੀਂ ਨੀਵਾਂ ਦਿਖਾਲਣ ਦੀ ਕੋਸ਼ਿਸ਼ ਕਰਨੀ ਹੈ। ਪਰ ਇੱਥੇ ਭਗਤੀ ਲਹਿਰ ਦਾ ਮਕਸਦ ਇਹ ਨਹੀਂ। ਉਹ ਤਾਂ ਕਹਿੰਦੇ ਕਿ ਅਸੀਂ ਚਰਨਾਂ ਦੇ ਵਿੱਚ ਹੀ ਜ਼ਿੰਦਗੀ ਕੱਟਣੀ ਹੈ, ਸਾਰੀ ਜ਼ਿੰਦਗੀ ਸਾਡੀ ਤੁਹਾਡੇ ਲੇਖੇ 'ਚ ਲੱਗ ਜਾਵੇ ਤਾਂ ਹੀ ਫਾਇਦਾ ਹੈ। ਪੜ੍ਹੀਏ ਜੇਤੇ ਬਰਸ ਬਰਸ ਪੜ੍ਹੀਏ ਜੇਤੇ ਮਾਸ। ਕਹਿੰਦੇ ਜਿੰਨੇ ਵੀ ਤੇਰੇ ਬਰਸਾਂ ਦੀ ਜ਼ਿੰਦਗੀ ਹੈ ਪੜ੍ਹੀ ਚੱਲ, ਜਿੰਨੇ ਤੈਨੂੰ ਜੀਵਨ ਦੇ ਬਰਸ ਮਿਲੇ ਆ ਤੇ ਜਿੰਨੇ ਮਹੀਨੇ ਉਹਦੇ ਬਣਦੇ ਮਹੀਨਿਆਂ ਦੇ ਉਹਨੇ ਪੜ੍ਹ ਪੜ੍ਹੀ ਚੱਲ, ਪੜ੍ਹ ਪੜ੍ਹ ਕੇ ਕਿਤਾਬਾਂ ਗੱਡੀਆਂ ਲੱਦੀ ਚੱਲ, ਲੇਕਿਨ ਉਹਦੇ ਨਾਲ ਤੈਨੂੰ ਕੋਈ ਸਕੂਨ ਨਹੀਂ ਪ੍ਰਾਪਤ ਹੋ ਸਕਦਾ, ਸ਼ਾਂਤੀ ਨਹੀਂ ਪ੍ਰਾਪਤ ਹੋ ਸਕਦੀ। ਤੇ ਜੇਕਰ ਆਪਾਂ ਦੂਸਰੇ ਪਾਸੇ ਦੇਖ ਵੀ ਲਈਏ ਅੱਜ ਦੀ ਡੇਟ ਦੇ ਵਿੱਚ, ਉਹ ਲੋਕ ਅਮਰ ਹਨ ਜਿਹੜੇ ਕਿਸੇ ਯੂਨੀਵਰਸਿਟੀ ਦੇ ਵਿੱਚ ਨਹੀਂ ਗਏ। ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਗਏ ਉਹਨਾਂ ਦੇ ਵਿੱਚੋਂ ਕਿਹੜੇ ਲੋਕ ਅਮਰ ਹਨ? ਉਹ ਲੋਕ ਅਮਰ ਹਨ ਜਿਹੜੇ ਲੋਭ ਮੋਹ ਹੰਕਾਰ ਤੋਂ ਦੂਰ ਹੋ ਗਏ। ਉਹਨਾਂ ਦੀ ਪੜ੍ਹਾਈ ਕੰਮ ਦੀ ਹੈ।
ਲੇਕਿਨ ਜਿਹੜੇ ਪੜ੍ਹ ਕੇ ਹੰਕਾਰ ਦੇ ਵਿੱਚ ਆ ਗਏ, ਲੋਭ ਦੇ ਵਿੱਚ ਆ ਗਏ, ਮੋਹ ਦੇ ਵਿੱਚ ਆ ਗਏ, ਮੇਰੀ ਮੇਰੀ ਚ ਆ ਗਏ, ਉਹਨਾਂ ਦੀ ਪੜ੍ਹਾਈ ਕਿਸੇ ਕੰਮ ਦੀ ਨਹੀਂ। ਚਾਹੇ ਸਾਰੀ ਜ਼ਿੰਦਗੀ ਛੱਡ ਕੇ ਜਿੰਨੇ ਸਾਲ ਮਿਲੇ, ਜਿੰਨੇ ਸਵਾਸ ਮਿਲੇ, ਉਹ ਪੜ੍ਹੀ ਜਾਣ, ਕੋਈ ਫਾਇਦਾ ਨਹੀਂ। ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਮਾਸ। ਜਿੰਨੀ ਕਹਿੰਦੇ ਉਮਰ ਮਿਲੀ ਹੈ, ਸਾਰੇ ਪੜ੍ਹੀ ਚੱਲੋ, ਸਵਾਸ ਸਵਾਸ ਪੜ੍ਹੀ ਚੱਲੋ। ਪਰ ਜਿਹੜੀ ਪੜ੍ਹਨ ਵਾਲੀ ਗੱਲ ਹੈ ਸਵਾਸ ਸਵਾਸ, ਉਹ ਜੇਕਰ ਬੰਦਾ ਨਹੀਂ ਪੜ੍ਹਦਾ ਤਾਂ ਪੜ੍ਹਾਈ ਕਿਸੇ ਕੰਮ ਨਹੀਂ। ਉਹ ਤਾਂ ਕਹਿੰਦੇ ਸਿਮਰ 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 ਗੁਰ ਧਿਆਓ। ਜੇਕਰ ਆਪਣੇ ਗੁਰੂ ਨੂੰ ਨਹੀਂ ਸਿਮਰਦਾ, ਜੇਕਰ ਤੂੰ ਇਹ ਨਹੀਂ ਕਹਿੰਦਾ ਕਿ ਪ੍ਰਮਾਤਮਾ ਦੀ ਸਿਫਤ ਸਲਾਹ ਹੈ, ਤਾਂ ਤੇਰੀ ਪੜ੍ਹਾਈ ਕਿਸੇ ਕੰਮ ਦੀ ਨਹੀਂ। ਹਰ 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 ਹਰੇ, ਹਰ ਕੇ ਨਾਮ ਗਏ ਨਿਸਤਰੇ। ਇੱਕ ਪਾਸੇ ਹੈ ਕਿ ਉਹ ਪੜ੍ਹਾਈ ਹੈ ਜਿਹਦੇ ਨਾਲ ਸਵਾਸ ਸਵਾਸ ਸਿਮਰ ਕੇ ਭਵ ਸਾਗਰ ਜਿਹੜਾ ਲੰਘਿਆ ਜਾਂਦਾ, ਆਨੰਦ ਵਿੱਚ ਚਲੇ ਜਾਂਦਾ, ਤ੍ਰਿਪਤ ਹੋ ਜਾਂਦਾ, ਕੋਈ ਸੁੱਖ ਤੇ ਦੁੱਖ ਜਿਹੜਾ ਉਹਨੂੰ ਪਾਉਂਦਾ ਨਹੀਂ। ਇੱਕ ਪੜ੍ਹਾਈ ਹੈ ਕਿ ਹਰ ਟਾਈਮ ਟੈਨਸ਼ਨ ਦੇ ਵਿੱਚ ਕੋਈ ਮੇਰੇ ਨਾਲੋਂ ਜ਼ਿਆਦਾ ਤਾਂ ਨਹੀਂ ਪੜ੍ਹ ਗਿਆ, ਕਿਸੇ ਮੈਂ ਚੀਜ਼ ਦੇ ਵਿੱਚ ਘੱਟ ਤਾਂ ਨਹੀਂ। ਇੱਥੇ ਇਹ ਜਿਹੜੀਆਂ ਪੜ੍ਹਾਈਆਂ ਇਹ ਕਿਸੇ ਕੰਮ ਦੀਆਂ ਨਹੀਂ, ਕਿਉਂਕਿ ਦੱਸਦੇ ਹੈ ਕਿ ਸ਼ੇਖ ਫਰੀਦ ਜੀ ਦੇ ਗੁਰੂ ਜਿਹੜੇ ਸੀ, ਉਹ ਕਹਿੰਦੇ ਜਦੋਂ ਜਾ ਰਹੇ ਸੀ ਤਾਂ ਇੱਕ ਟੀਚਰ ਪੜ੍ਹਾ ਰਿਹਾ ਹੈ, ਉਹ ਉਹਨਾਂ ਨੂੰ ਦੇਖ ਕੇ ਕਹਿੰਦਾ ਵੀ ਇਹ ਤਾਂ ਤੂੰ ਭਗਤਾ ਰੋਟੀ ਖਾ ਤੇ ਜਾ। ਕਹਿੰਦੇ ਤੁਸੀਂ ਪੜ੍ਹਾ ਕੀ ਰਹੇ ਆ? ਉਹ ਹੱਸ ਰਿਹਾ। ਉਹ ਕਹਿੰਦਾ ਤੇਰੇ ਵੱਸ ਦੀ ਗੱਲ ਨਹੀਂ, ਤੈਨੂੰ ਸਮਝ ਨਹੀਂ ਲੱਗਣੀ। ਉਹ ਫਿਰ ਹੱਸ ਰਹੇ, ਲੇਕਿਨ ਹੱਸਦੇ ਹੱਸਦੇ ਜਦੋਂ ਉਹਨਾਂ ਨੇ ਕਿਤਾਬ ਤੇ ਉਸ ਦੇ ਨਿਗਾਹ ਮਾਰੀ ਤਾਂ ਕਿਤਾਬ ਨੂੰ ਅੱਗ ਲੱਗ ਗਈ। ਕਹਿੰਦੇ ਜਿਵੇਂ ਤੂੰ ਕਹਿੰਦਾ ਕਿ ਤੂੰ ਜਾ, ਤੂੰ ਵੀ ਇਹਨੂੰ ਸਫਾਈ ਕਰ ਲਈ। ਸੋ ਭਗਤ ਦੀ ਜਿਹੜੀ ਨਜ਼ਰ ਹੈ ਉਹ ਤਾਂ ਅੱਧੇ ਸ਼ਬਦ ਦੇ ਨਾਲ ਦੁਨੀਆ ਸਾੜ ਸਕਦੀ ਹੈ, ਲੇਕਿਨ ਉਹ ਦੁਰਵਰਤੋਂ ਨਹੀਂ ਕਰਦੇ। ਉਹਨਾਂ ਦੀ ਪੜ੍ਹਾਈ ਇੰਨੀ ਜ਼ਿਆਦਾ ਹੈ, ਜਿਸ ਲਾਈਨ ਦੀ ਉਹਨਾਂ ਦੀ ਪੜ੍ਹਾਈ ਹੈ ਕਿ ਉਹ ਤਾਂ ਅੱਖਾਂ ਦੇ ਨਾਲ ਤੱਕ ਕੇ ਹੀ ਸਾਰਾ ਕੁਝ ਕਰ ਸਕਦੇ। ਸੋ ਉਹਨਾਂ ਦੀ ਪੜ੍ਹਾਈ ਜਿਹੜੀ ਹੈ, ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਹੈ, ਪੜ੍ਹੀਏ ਗੁਣੀਏ ਨਾਮ ਸਭ ਸੁਣੀਏ, ਅੰਨ ਪਉ ਭਉ ਨ ਦਰਸੇ। ਕਹਿੰਦੇ ਜਿੰਨਾ ਮਰਜ਼ੀ ਪੜ੍ਹ ਲਓ, ਜਿੰਨਾ ਮਰਜ਼ੀ ਗੁਣਗਾਨ ਕਰ ਲਓ, ਕਿਸੇ ਕੰਮ ਦਾ ਨਹੀਂ ਜੇਕਰ ਤੁਹਾਨੂੰ ਨਿਰਭਉ ਦਾ ਦਰਸ਼ਨ ਨਹੀਂ ਹੁੰਦਾ। ਸੋ ਇਸ ਕਰਕੇ ਸਤਿਗੁਰੂ ਨਾਨਕ ਪਾਤਸ਼ਾਹ ਵੀ ਇਹੋ ਸਮਝਾ ਰਹੇ ਹੈ ਕਿ ਪੜ੍ਹਾਈ ਦਾ ਤਾਂ ਤਾਂ ਫਾਇਦਾ ਹੈ ਜੇਕਰ ਜੀਵਨ ਦੇ ਮਕਸਦ ਨੂੰ ਹੱਲ ਹੋ ਜਵੇ, ਜਿਸ ਕਰਕੇ ਇਹ ਮਾਨਸ ਜਨਮ ਮਿਲਿਆ ਉਸ ਦੇ ਕੰਮ ਆ ਜਾਵੇ। ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਚਖਣਾ ਚਾਖ। ਸਤਿਗੁਰੂ ਨਾਨਕ ਪਾਤਸ਼ਾਹ ਕਹਿੰਦੇ ਗੱਲ ਤਾਂ ਇੱਕੋ ਹੀ ਕੰਮ ਦੀ ਸੀ ਜਿਹੜੀ ਪੜ੍ਹਨੀ ਸੀ ਕਿ ਮੈਂ ਹਉਮੈ ਜਿਹੜੀ ਛੱਡਣੀ ਹੈ, ਮੈਂ ਮੈਂ ਛੱਡਣੀ ਹੈ। ਇਹ ਤਾਂ ਤੇ ਪੜ੍ਹਿਆ ਹੀ ਨਹੀਂ। ਤੂੰ ਤਾਂ ਜਿਹੜੀ ਪੜ੍ਹਾਈ ਕੀਤੀ ਹੰਕਾਰ ਦੀ ਕਰ ਲਈ, ਗੱਡੀਆਂ ਭਰ ਲਾ, ਜੋ ਮਰਜ਼ੀ ਕਰ ਲਾ, ਜਿੰਨੀਆਂ ਮਰਜ਼ੀ ਕਿਤਾਬਾਂ ਪੜ੍ਹ ਕੇ ਰੱਖੀ ਜਾ, ਵੇਦ ਸ਼ਾਸਤਰ ਗ੍ਰੰਥ ਪੜ੍ਹ ਲਾ, ਲੇਕਿਨ ਜਿਹੜੀ ਗੱਲ ਵਿੱਚੋਂ ਪੜ੍ਹ ਕੇ ਅਮਲ ਕਰਨਾ ਜਿਹਦੇ ਤੇ ਕਿ ਸਾਰੀ ਦੁਨੀਆ ਹੀ ਤੈਨੂੰ ਉਸ ਦੀ ਨਜ਼ਰ ਆਵੇ, ਕਿਉਂਕਿ ਇਹ ਜਿਹੜੀ ਦੁਨੀਆ ਹੈ, ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਪਰ ਜੇਕਰ ਤੈਨੂੰ ਇਹ ਚੀਜ਼ ਨਜ਼ਰ ਨਹੀਂ ਆ ਰਹੀ ਕਿ ਕੌਣ ਮਾੜਾ ਕੌਣ ਚੰਗਾ, ਤਾਂ ਤੇਰੀ ਪੜ੍ਹਾਈ ਕਿਸੇ ਕੰਮ ਦੀ ਨਹੀਂ। ਤੇਰੇ ਵਿੱਚ ਤਾਂ ਹੰਕਾਰ ਪੈਦਾ ਹੋ ਗਿਆ, ਮੇਰਾ ਹੋ ਗਿਆ, ਆ ਮੇਰਾ ਬਾਪ ਹੈ, ਆ ਮੇਰੀ ਭੈਣ ਆ, ਮੇਰਾ ਪਿਤਾ ਆ, ਮੇਰਾ ਪੁੱਤ। ਇਹ ਜਿਹੜੀ ਮੈਂ ਮੈਂ ਤਾਂ ਖਤਮ ਕਰਨੀ ਸੀ, ਹਉਮੈ ਤਾਂ ਖਤਮ ਕਰਨੀ ਸੀ, ਪਰ ਹਉਮੈ ਤੇਰੇ ਵਿੱਚ ਉਲਟਾ ਵੱਧ ਗਈ। ਇਸ ਕਰਕੇ ਉਹ ਕਹਿੰਦੇ ਜਿਹੜੀ ਗੱਲ ਤੇਰੇ ਪੜ੍ਹਨ ਵਾਲੀ ਇੱਕੋ ਹੀ ਗੱਲ ਸੀ ਕਿ ਉਹਦੀ ਸਿਫਤ ਸਲਾਹ ਕਰਦੇ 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 ਮੈਂ ਨੂੰ ਖਤਮ ਕਰਨਾ ਸੀ। ਇਸੇ ਕਰਕੇ ਤਾਂ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਹਉਮੈ ਜਿੰਨੀ ਦੇਰ ਤੱਕ ਹੈ ਉਨੀ ਦੇਰ ਤੱਕ ਪਰਮਾਤਮਾ ਦੇ ਨਾਲ ਤੁਸੀਂ ਮਿਲ ਨਹੀਂ ਸਕਦੇ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਮੈਂ ਹੈ ਤਾਂ ਉਹ ਹੈ ਨਹੀਂ, ਜਦੋਂ ਉਹ ਆ ਗਿਆ ਤੇ ਫਿਰ ਮੈਂ ਹੈ ਨਹੀਂ, ਇੱਕ ਚੀਜ਼ ਨਹੀਂ ਰਹਿਣਾ। ਇਸੇ ਕਰਕੇ ਹਉਮੈ ਨੂੰ ਖਤਮ ਕਰਨ ਲਈ, ਹਉਮੈ ਜਿਹੜੀ ਹੈ ਇਸੇ ਨੇ ਹੀ ਸੰਸਾਰ ਦਾ ਚੱਕਰ ਪਾਇਆ ਹੋਇਆ ਸਾਰਾ, ਇਹ ਖਤਮ ਕਰਨੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਇਸੇ ਕਰਕੇ ਕਹਿ ਰਹੇ, ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੁੱਟੇ ਤੁਮ ਆਰਾਧੇ। ਗੱਲ ਤਾਂ ਸਿਰਫ ਇੰਨੀ ਪੜ੍ਹਨੀ ਸੀ ਕਿ ਹੇ ਪ੍ਰਮਾਤਮਾ, ਤੂੰ ਮੈਨੂੰ ਜਿਸ ਹਉਮੈ ਚ ਫਸਾਇਆ, ਮੈਂ ਤਾਂ ਤੇਰਾ ਨਾਮ ਸਿਮਰਨ ਕਰਕੇ ਛੁੱਟ ਗਿਆ, ਪਰ ਹੁਣ ਮੈਂ ਤੈਨੂੰ ਪ੍ਰੇਮ ਦੇ ਬੰਧਨ ਦੇ ਵਿੱਚ ਬੰਨ੍ਹ ਲਿਆ, ਹੁਣ ਤੂੰ ਛੁੱਟ। ਪਰ ਇੱਥੇ ਤਾਂ ਬੰਨਣਾ ਕਿਹਨੂੰ ਹੈ, ਕਿਸੇ ਨੂੰ ਵੀ ਨਹੀਂ। ਨਫ਼ਰਤ ਦੇ ਬੀਜ ਬੀਜ ਲਏ ਸੀ। ਜੇਕਰ ਪੜ੍ਹਾਈ ਦੇ ਨਾਲ ਸਾਡੇ ਵਿੱਚ ਹੰਕਾਰ ਆ ਗਿਆ। ਇਸ ਕਰਕੇ ਸਤਿਗੁਰੂ ਨਾਨਕ ਪਾਤਸ਼ਾਹ ਦੇ ਇਸ ਸ਼ਬਦ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਪੜ੍ਹਾਈ ਕਰਕੇ ਸਾਡੇ ਵਿੱਚ ਨਿਮਰਤਾ ਆਵੇ, ਹੰਕਾਰ ਨਾ ਆਵੇ, ਸਾਡੇ ਵਿੱਚ ਮੈਂ ਮੈਂ ਨਾ ਆਵੇ। ਅਸੀਂ ਦੁਨੀਆ ਨੂੰ ਇੱਕੋ ਜਿਹਾ ਗਿਆਨ ਜਿਹੜਾ ਸਾਡੇ ਕੋਲ ਜੇ ਕੋਈ ਮਿਲਦਾ ਹੈ ਉਹਨੂੰ ਵੰਡੀਏ, ਵੰਡਣ ਦੇ ਨਾਲ ਉਹਨੂੰ ਵਧਣਾ ਹੈ। ਪਰ ਜੇਕਰ ਅਸੀਂ ਹੰਕਾਰ ਕਰਦੇ ਫਿਰਦੇ ਹਾਂ, ਜਿੰਨਾ ਦੇਰ ਮਰਜ਼ੀ ਪੜ੍ਹ ਲਓ, ਜਿੰਨੀ ਦੇਰ ਪੜ੍ਹੀ ਚੱਲੋ, ਸਵਾਸ ਸਵਾਸ ਪੜ੍ਹੀ ਚੱਲੋ, ਕਿਸੇ ਕੰਮ ਨਹੀਂ। ਕਿਉਂਕਿ ਪਰਮਾਤਮਾ ਦੀ ਸਿਫਤ ਸਲਾਹ ਜਿਹੜੀ ਹੈ ਉਹ ਜਿੰਨੀ ਕਰ ਲਵੋਗੇ ਓਨਾ ਹੀ ਤੁਸੀਂ ਪਾਣੀ ਵਾਂਗੂ ਨੀਵੇਂ ਪਾਸੇ ਨੂੰ ਜਾਵੋਗੇ। ਜੇਕਰ ਬੰਦਾ ਪੜ੍ਹਾਈ ਜਿਹੜੀ ਸੰਸਾਰਕ ਪੜ੍ਹਦਾ ਹੈ ਤੇ ਇਹਦੇ ਨਾਲ ਉਹਦੇ ਵਿੱਚ ਹੰਕਾਰ ਜੇਕਰ ਪੈਦਾ ਹੋ ਗਿਆ ਤੇ ਕਿਸੇ ਕੰਮ ਦੇ ਨਹੀਂ। ਸੋ ਇਸ ਸ਼ਬਦ ਤੋਂ ਸਾਨੂੰ ਇਹ ਸਿੱਖ ਲੈਣਾ ਚਾਹੀਦਾ ਕਿ ਐਸੀ ਪੜ੍ਹਾਈ ਕਰੀਏ ਜਿਸ ਦੇ ਨਾਲ ਲੋਕਾਂ ਦਾ ਭਲਾ ਹੋ ਸਕੇ, ਮਨੁੱਖਤਾ ਦਾ ਭਲਾ ਹੋ ਸਕੇ। ਜਿੱਥੇ ਮਨੁੱਖਤਾ ਦਾ ਭਲਾ ਹੋ ਗਿਆ, ਉੱਥੇ ਸਮਝ ਲਓ ਅਸੀਂ ਸੱਚ ਦੀ ਪੜ੍ਹਾਈ ਪੜ੍ਹ ਲਈ ਹੈ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ ਕਿ ਸ਼ਬਦ ਪੜ੍ਹਦਿਆਂ ਉਚਾਰਦਿਆਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਆਪ ਜਾਣੀ ਜਾਣਿਆ ਮਾਫ ਕਰਨ, ਅੱਗੇ ਤੋਂ ਸ਼ੁੱਧ ਬੁੱਧੀ ਪੜ੍ਹਨ ਬਖਸ਼ਣ, ਸ਼ੁੱਧ ਬਾਣੀ ਪੜ੍ਹਨ ਦਾ ਉਚਾਰਨ ਦਾ ਬਲ ਬਖਸ਼ਣ, ਉੱਚੀ ਮੱਤ ਦੇਣ, ਕਿਉਂਕਿ ਮੱਤ ਜਿਹੜੀ ਹੈ ਜਦੋਂ ਉੱਚੀ ਹੋਊਗੀ ਤੇ ਨਾਲ ਦੇ ਨਾਲ ਅਰਦਾਸ ਉਹਨਾਂ ਦੇ ਚਰਨਾਂ 'ਚ ਹੋਵੇ ਕਿ ਮਨ ਨੀਵਾਂ ਕਰ ਦਿਓ, ਮਨ ਨੀਵਾਂ ਮੱਤ ਉੱਚੀ ਕਰ ਦਿਓ, ਫਿਰ ਇਹ ਪੜ੍ਹਾਈ ਦਾ ਫਾਇਦਾ ਹੈ। ਸੋ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ ਅਤੇ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।